ਜੀ ਹਾਂ, ਹੁਣ ਤੋਂ ਥੋੜੀ ਦੇਰ ਦੇ ਬਾਅਦ VOTING ਹੋਣ ਜਾ ਰਹੀ ਹੈ, ਕਿਉਂਕਿ ਸਰਬਸੰਮਤੀ ਦੇ ਨਾਲ ਚੋਣ ਨਹੀਂ ਹੋ ਸਕੀ। ਸ਼੍ਰੋਮਣੀ ਕਮੇਟੀ ਦਾ ਜਨਰਲ ਇਜਲਾਸ ਇਸ ਵੇਲੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਜਾਰੀ ਹੈ, ਜਿੱਥੇ ਕਿ ਥੋੜੀ ਦੇਰ ਦੇ ਵਿੱਚ ਪ੍ਰਧਾਨਗੀ ਦੇ ਲਈ VOTING ਸ਼ੁਰੂ ਹੋਵੇਗੀ। ਵੋਟਾਂ ਇਸ ਕਰਕੇ ਪੈਣੀਆਂ ਪੈ ਰਹੀਆਂ ਨੇ ਕਿਉਂਕਿ ਵਿਰੋਧੀ ਧਿਰ ਵੱਲੋਂ ਵੀ ਇੱਕ ਉਮੀਦਵਾਰ ਖੜਾ ਕਰ ਦਿੱਤਾ ਗਿਆ। ਹਰਜਿੰਦਰ ਸਿੰਘ ਧਾਮੀ ਤੇ ਮਿੱਠੂ ਸਿੰਘ ਕਾਨੇਕੇ ਦੇ ਵਿਚਾਲੇ ਮੁਕਾਬਲਾ ਹੁਣ VOTING ਦੇ ਨਾਲ ਹੋਣ ਜਾ ਰਿਹਾ ਹੈ। ਹਰਜਿੰਦਰ ਸਿੰਘ ਧਾਮੀ ਦਾ ਕਿਰਪਾਲ ਸਿੰਘ ਬਡੂੰਗਰ ਨੇ ਅੱਜ ਨਾਮ ਪੇਸ਼ ਕੀਤਾ ਤੇ SGPC ਮੈਂਬਰ ਅਲਵਿੰਦਰਪਾਲ ਸਿੰਘ ਪੱਖੋਕੇ ਨੇ ਉਹਨਾਂ ਦੇ ਨਾਮ ਦੀ ਤਾਇਦ ਕੀਤੀ, ਜਿਸ ਤੋਂ ਬਾਅਦ ਵਿਰੋਧੀ ਧਿਰ ਦੇ ਵੱਲੋਂ ਵੀ ਮਿੱਠੂ ਸਿੰਘ ਕਾਨੇਕੇ ਦਾ ਨਾਮ ਪੇਸ਼ ਕਰ ਦਿੱਤਾ ਗਿਆ ਤੇ ਸਹਿਮਤੀ ਨਹੀਂ ਬਣੀ, ਇਸ ਕਰਕੇ ਹੁਣ VOTING ਹੋਏਗੀ। ਪਰਮਜੀਤ ਕੌਰ ਨੇ ਕਾਨੇਕੇ ਦੇ ਨਾਂ ਦੀ ਫਿਰ ਪ੍ਰੋੜਤਾ ਵੀ ਕਰ ਦਿੱਤੀ, ਤਾਇਦ ਕਰ ਦਿੱਤੀ, ਜਿਸ ਤੋਂ ਬਾਅਦ ਹੁਣ ਦੋ ਉਮੀਦਵਾਰ ਮੈਦਾਨ ਦੇ ਵਿੱਚ ਆਮੋ ਸਾਹਮਣੇ ਹੋ ਗਏ ਨੇ। ਸ਼੍ਰੋਮਣੀ ਕਮੇਟੀ ਦਾ ਜਨਰਲ ਇਜਲਾਸ ਇਸ ਵੇਲੇ ਜਾਰੀ ਹੈ ਸ਼੍ਰੀ ਦਰਬਾਰ ਸਾਹਿਬ ਕੰਪਲੈਕਸ ਵਿੱਚ ਸਥਿਤ ਤੇਜਾ ਸਿੰਘ ਸਮੁੰਦਰੀ ਹਾਲ ਵਿਖੇ, ਜਿੱਥੇ ਕਿ ਹਰਜਿੰਦਰ ਸਿੰਘ ਧਾਮੀ ਕੀ ਦੁਬਾਰਾ ਪ੍ਰਧਾਨ ਬਣਨਗੇ, ਇਹ ਇੱਕ ਵੱਡਾ ਸਵਾਲ ਹੈ, ਜਾਂ ਫਿਰ ਵਿਰੋਧੀ ਧਿਰ ਹਾਵੀ ਹੋ ਸਕਦੀ ਹੈ। ਇਹ ਹੁਣ ਥੋੜੀ ਦੇਰ ਦੇ ਵਿੱਚ ਕਲੀਅਰ ਹੋ ਜਾਏਗਾ, ਕਿਉਂਕਿ ਹੁਣ VOTING ਹੋਣ ਜਾ ਰਹੀ ਹੈ। ਪਹਿਲਾਂ ਹੱਥ ਖੜੇ ਕਰਨ ਦੀ ਜਿਹੜੀ ਗੱਲ ਹੋਈ ਸੀਗੀ, ਉਸ ਨੂੰ ਵੀ ਜਿਹੜਾ ਹੈ ਵਿਰੋਧੀ ਧਿਰ ਨੇ ਨਕਾਰਿਆ ਤੇ ਕਿਹਾ ਕਿ VOTING ਹੋਣੀ ਚਾਹੀਦੀ ਹੈ ਤੇ VOTING ਦੇ ਨਾਲ ਹੀ ਇਹ ਜਿਹੜਾ ਫੈਸਲਾ ਹੋਣਾ ਚਾਹੀਦਾ ਪ੍ਰਧਾਨਗੀ ਦਾ, ਇਹ ਮੰਗ ਕੀਤੀ ਗਈ ਤੇ ਹੁਣ ਥੋੜੀ ਦੇਰ ਦੇ ਵਿੱਚ VOTING ਸ਼ੁਰੂ ਹੋਏਗੀ। ਤੁਹਾਨੂੰ ਦੱਸ ਦਈਏ ਕਿ ਕੁਝ ਮੈਂਬਰਾਂ ਨੇ ਇਹ ਵੀ ਕਿਹਾ ਕਿ ਸਾਨੂੰ ਪਹਿਲਾਂ ਵੋਟਾਂ ਪਵਾਈਆਂ ਜਾਣ। ਗੁਰਿੰਦਰ ਸਿੰਘ ਬਾਵਾ ਤੇ ਕੁਝ ਹੋਰ ਮੈਂਬਰਾਂ ਨੇ ਆਪਣੀਆਂ ਸਿਹਤ ਸੰਬੰਧੀ ਮੁਸ਼ਕਲਾਂ ਦਾ ਹਵਾਲਾ ਦਿੰਦੇ ਹੋਏ ਪਹਿਲਾਂ ਵੋਟ ਪਾਉਣ ਦੀ ਇਜਾਜ਼ਤ ਜਿਹੜੀ ਹੈ ਉਹਨਾਂ ਨੇ ਮੰਗੀ ਹੈ। ਤਾਂ ਹੁਣ ਪ੍ਰਧਾਨ ਦੇ ਅਹੁਦੇ ਲਈ VOTING ਹੋਣ ਜਾ ਰਹੀ ਹੈ, ਕਿਉਂਕਿ ਸਰਬਸੰਮਤੀ ਲਈ ਬਾਹਾਂ ਖੜੀਆਂ ਕਰਵਾਉਣ ਲਈ ਜੋ ਐਡਵੋਕੇਟ ਧਾਮੀ ਦੀ ਅਪੀਲ ਸੀ, ਉਸ ਨੂੰ ਨਾਮਨਜ਼ੂਰ ਵਿਰੋਧੀਆਂ ਨੇ ਕੀਤਾ। ਵਿਰੋਧੀ ਧਿਰਾਂ ਨੇ ਵੋਟ ਪਵਾਉਣ ਦੀ ਮੰਗ ਕੀਤੀ ਹੈ, ਕਿਉਂਕਿ ਜੇ ਵਿਰੋਧੀ ਧਿਰ ਵੱਲੋਂ ਕੋਈ ਉਮੀਦਵਾਰ ਨਾ ਹੋਵੇ ਤਾਂ ਬਾਹਾਂ ਖੜੀਆਂ ਕਰਕੇ ਸਰਬਸੰਮਤੀ ਦੇ ਦਿੱਤੀ ਜਾਂਦੀ ਹੈ, ਪਰ ਅਜਿਹਾ ਨਹੀਂ ਹੋ ਸਕਿਆ, ਇਸ ਕਰਕੇ ਹੁਣ VOTING ਹੋਣ ਜਾ ਰਹੀ ਹੈ। ਤਾਂ ਵਿਰੋਧੀ ਧਿਰ ਦੇ ਵੱਲੋਂ ਸ਼੍ਰੋਮਣੀ ਕਮੇਟੀ ਮੈਂਬਰ ਨੇ ਸੁਰਿੰਦਰ ਸਿੰਘ ਮਿੱਠੂ ਸਿੰਘ, ਜੋ ਸੁਰਿੰਦਰ ਸਿੰਘ ਨੇ ਉਹਨਾਂ ਦੇ ਵੱਲੋਂ ਮਿੱਠੂ ਸਿੰਘ ਕਾਨੇਕੇ ਦੇ ਨਾਮ ਨੂੰ ਪੇਸ਼ ਕੀਤਾ ਪ੍ਰਧਾਨ ਵਜੋਂ ਤੇ ਉਹਨਾਂ ਦੇ ਨਾਮ ਦੀ ਪ੍ਰੋੜਤਾ ਜਿਹੜੀ ਹੈ ਉਹ ਪਰਮਜੀਤ ਕੌਰ ਨੇ ਕੀਤੀ ਤੇ ਇਸ ਕਰਕੇ ਹੁਣ ਇੱਥੇ VOTING ਹੋਣ ਜਾ ਰਹੀ ਹੈ। ਤਾਂ ਕੌਣ ਪ੍ਰਧਾਨ ਹੋਏਗਾ, ਇਹ ਵੱਡਾ ਸਵਾਲ ਹੈ। ਦੋ ਵੱਡੇ ਉਮੀਦਵਾਰ ਮਿੱਠੂ ਸਿੰਘ ਕਾਨੇਕੇ ਤੇ ਹਰਜਿੰਦਰ ਸਿੰਘ ਧਾਮੀ ਜਿਹੜੇ ਨੇ ਆਮੋ ਸਾਹਮਣੇ ਨੇ ਤੇ VOTING ਹੋਣ ਜਾ ਰਹੀ ਹੈ ਹੁਣ ਤੋਂ ਥੋੜੀ ਦੇਰ ਦੇ ਵਿੱਚ। ਹਰਜਿੰਦਰ ਸਿੰਘ ਧਾਮੀ 2021 ਤੋਂ ਲਗਾਤਾਰ ਜਿਹੜੇ ਨੇ ਪ੍ਰਧਾਨ ਬਣਦੇ ਆ ਰਹੇ ਨੇ ਤੇ ਕੀ ਉਹ ਦੁਬਾਰਾ ਇੱਕ ਵਾਰ ਫਿਰ ਪੰਜਵੀਂ ਵਾਰ ਪ੍ਰਧਾਨ ਬਣਨਗੇ ਜਾਂ ਫਿਰ ਵਿਰੋਧੀ ਧਿਰ ਜਿਹੜੀ ਹੈ ਹਾਵੀ ਹੋ ਸਕਦੀ ਹੈ। ਮੇਰੇ ਸਹਿਯੋਗੀ ਮਨਿੰਦਰ ਸਿੰਘ ਮੋਂਗਾ ਸਾਡੇ ਨਾਲ ਇਸ ਵੇਲੇ ਲਾਈਵ ਜੁੜ ਰਹੇ ਨੇ ਤੇਜਾ ਸਿੰਘ ਸਮੁੰਦਰੀ ਹਾਲ ਤੋਂ। ਮਨਿੰਦਰ, ਜਾਣਨਾ ਚਾਹਾਂਗੇ ਇਸ ਵੇਲੇ ਦੀ ਕੀ ਹਲਚਲ ਚੱਲ ਰਹੀ ਹੈ, ਪ੍ਰਕਿਰਿਆ ਦੇ ਵਿੱਚ ਹੁਣ ਕੀ ਕੁਝ ਹੋਣ ਜਾ ਰਿਹਾ, VOTING ਕਦੋਂ ਤੱਕ ਸ਼ੁਰੂ ਹੋਏਗੀ?
ਦੇਖੋ ਬਲਵਿੰਦਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇ ਅਹੁਦੇ ਲਈ ਇਸ ਵੇਲੇ VOTING ਚੱਲ ਰਹੀ ਹੈ, ਵੋਟਾਂ ਪਾਈਆਂ ਜਾ ਰਹੀਆਂ।
ਜੀ।
ਕੁੱਲ ਦੋ ਉਮੀਦਵਾਰ ਮੈਦਾਨ ਦੇ ਵਿੱਚ ਨੇ। ਇੱਕ ਪਾਸੇ ShiromaniAkaliDal ਵੱਲੋਂ ਪਿਛਲੇ 4 ਸਾਲ ਤੋਂ ਪ੍ਰਧਾਨ ਵਜੋਂ ਸੇਵਾਵਾਂ ਨਿਭਾ ਰਹੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ, ਜਦਕਿ ਵਿਰੋਧੀ ਧਿਰ ਵੱਲੋਂ ਮਿੱਠੂ ਸਿੰਘ ਕਾਹਨੇਕੇ ਮੈਂਬਰ ਸ਼੍ਰੋਮਣੀ ਕਮੇਟੀ ਨੂੰ ਆਪਣੇ ਉਮੀਦਵਾਰ ਦਾ ਜਿਹੜਾ ਐਲਾਨਿਆ ਗਿਆ ਹੈ ਔਰ ਵੋਟਾਂ ਦੀ ਮੰਗ ਕੀਤੀ ਗਈ, ਕਿਉਂਕਿ ਮੌਜੂਦਾ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ ਹਾਊਸ ਨੂੰ ਅਪੀਲ ਕੀਤੀ ਸੀ ਕਿ ਬਾਹਾਂ ਖੜੀਆਂ ਕਰਾ ਕੇ ਸਰਬਸੰਮਤੀ ਕਰਾ ਲਈ ਜਾਵੇ।
ਹੂੰ
ਬਾਹਾਂ ਖੜੀਆਂ ਕਰਾਉਣ ਤੋਂ ਸਾਫ਼ ਅੰਦਾਜ਼ਾ ਲੱਗ ਸਕਦਾ ਹੈ ਕਿ ਕਿਸ ਦੇ ਹੱਕ 'ਚ ਕਿੰਨੀਆਂ ਬਾਹਾਂ ਖੜੀਆਂ ਹੋਈਆਂ, ਪਰ ਵਿਰੋਧੀ ਧਿਰ ਇਸ ਗੱਲ ਤੇ ਬਜ਼ਿੱਦ ਰਿਹਾ ਕਿ ਵੋਟਾਂ ਪਾਈਆਂ ਜਾਣ।
ਹੂੰ
ਤੋਂ ਆਖਰਕਾਰ ਪ੍ਰਧਾਨ ਸ਼੍ਰੋਮਣੀ ਕਮੇਟੀ ਵੱਲੋਂ ਵਿਰੋਧੀ ਧਿਰ ਦੀ ਮੰਗ ਨੂੰ ਦੇਖਦਿਆਂ ਫੈਸਲਾ ਲਿਆ ਗਿਆ ਕਿ ਪੋਲਿੰਗ ਪ੍ਰੋਸੈਸ ਜਿਹੜਾ ਉਹ ਸ਼ੁਰੂ ਕੀਤਾ ਜਾਵੇ, ਕਿਉਂਕਿ ਪਹਿਲਾਂ ਤੋਂ ਹੀ ਅਰੇਂਜਮੈਂਟ ਕੀਤਾ ਗਿਆ ਸੀ।
ਹੂੰ
ਪਿਛਲੇ 2 ਸਾਲਾਂ ਤੋਂ ਇਹ ਰੁਝਾਨ ਚੱਲ ਰਿਹਾ ਕਿ ਵਿਰੋਧੀ ਧਿਰ ਸ਼ਰੇਆਮ ਆਪਣੀ ਹਾਰ ਨੂੰ ਦੇਖਣ ਦੇ ਬਾਵਜੂਦ ਵੋਟਾਂ ਪਾਉਣ ਦੀ ਮੰਗ ਕਰਦਾ ਹੈ। ਤੋਂ ਇਸ ਵਾਰ ਵੀ ਉਹਨਾਂ ਦੀ ਮੰਗ ਨੂੰ ਮੰਨਦਿਆਂ, ਕਿਉਂਕਿ ਲੋਕਤੰਤਰ ਹੈ, ਡੈਮੋਕ੍ਰੈਟਿਕ ਵੇ ਨੂੰ ਦੇਖਦਿਆਂ ਡੈਮੋਕ੍ਰੇਸੀ ਦੇ ਅਨੁਸਾਰ ਜਿਹੜਾ ਉਹਨਾਂ ਦੀ ਮੰਗ ਨੂੰ ਪ੍ਰਵਾਨ ਕੀਤਾ ਗਿਆ, ਤਾਂ ਹੁਣ ਵੋਟਾਂ ਪਾਈਆਂ ਜਾ ਰਹੀਆਂ।
ਹੂੰ
ਕੁਝ ਮੈਂਬਰਾਂ ਨੇ ਆਪਣੀ ਸਿਹਤ ਠੀਕ ਨਾ ਹੋਣ ਦਾ ਹਵਾਲਾ ਦਿੰਦਿਆਂ ਇਹ ਪਹਿਲਾਂ ਵੋਟ ਪਾਉਣ ਦੀ ਇਜਾਜ਼ਤ ਮੰਗੀ ਸੀ, ਤਾਂ ਅਜਿਹੇ ਕੁੱਲ 3 ਮੈਂਬਰ ਸਨ ਜਿਨ੍ਹਾਂ ਨੇ ਤੁਰੰਤ ਵਾਪਸ ਜਾਣਾ ਸੀ, ਸਿਹਤ ਠੀਕ ਨਹੀਂ ਸੀ, ਤਾਂ ਉਹਨਾਂ ਨੂੰ ਨਾਲ ਦੀ ਨਾਲ ਵੋਟਾਂ ਪਾ ਦਿੱਤੀਆਂ ਗਈਆਂ। ਉਸ ਤੋਂ ਬਾਅਦ ਜੋ ਪ੍ਰਕਿਰਿਆ ਰਹਿੰਦੀ ਹੈ ਉਹ ਹਲਕਾਵਾਰ ਇੱਕ ਇੱਕ ਮੈਂਬਰ ਦਾ ਨਾਮ ਲਿਆ ਜਾ ਰਿਹਾ ਹੈ, ਉਹ ਜਾ ਕੇ ਆਪਣਾ ਬੈਲਟ ਬਾਕਸ ਆਪਣੀ ਗੁਪਤ ਵੋਟ ਪਾ ਰਿਹਾ ਹੈ। ਤੋਂ ਇਹ ਪ੍ਰਕਿਰਿਆ ਲਗਭਗ ਅੱਧਾ ਪੌਣਾ ਘੰਟਾ ਹੋਰ ਚੱਲੂਗੀ, ਕਿਉਂਕਿ 148 ਮੈਂਬਰਾਂ ਦੇ ਇਸ ਮੌਜੂਦਾ ਹਾਊਸ ਦੇ ਵਿੱਚ ਇਸ ਵੇਲੇ 140 ਦੇ ਕਰੀਬ ਮੈਂਬਰ ਮੌਜੂਦ ਨੇ, 8 ਦੇ ਕਰੀਬ ਮੈਂਬਰ ਗੈਰ ਹਾਜ਼ਰ ਨੇ, ਕੁਝ ਮੈਂਬਰ ਅਜਿਹੇ ਨੇ ਜਿਹੜੇ ਵਿਦੇਸ਼ 'ਚ ਨੇ ਜਾਂ ਕੁਝ ਮੈਂਬਰ ਅਜਿਹੇ ਨੇ ਜਿਨ੍ਹਾਂ ਦੀ ਸਿਹਤ ਜ਼ਿਆਦਾ ਖਰਾਬ ਸੀ, ਉਹ ਇੱਥੇ ਆ ਨਹੀਂ ਪਾਏ ਸਨ।
ਹੂੰ ਹੂੰ ਜੀ।
ਤੇ ਅਜਿਹੇ 'ਚ ਹੁਣ 140 ਮੈਂਬਰਾਂ ਦੇ ਵਿੱਚੋਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਕਿੰਨੀਆਂ ਵੋਟਾਂ ਹਾਸਲ ਕਰਦੇ ਹੈ ਅਤੇ ਵਿਰੋਧੀ ਉਮੀਦਵਾਰ ਮਿੱਠੂ ਸਿੰਘ ਕਾਹਨੇਕੇ ਨੂੰ ਕਿੰਨੀਆਂ ਵੋਟਾਂ ਤੇ ਸਬਰ ਕਰਨਾ ਪੈਂਦਾ ਹੈ, ਇਸ ਦੇ ਲਈ ਥੋੜੀ ਦੇਰ ਹੋਰ ਇੰਤਜ਼ਾਰ ਕਰਨਾ ਪਊ।
ਹੂੰ
ਜੇ ਅਸੀਂ ਪਿਛਲੇ ਅੰਕੜੇ ਤੇ ਝਾਤ ਮਾਰੀਏ ਤਾਂ ਪਿਛਲੀ ਵਾਰ ਵੀ ਜਿਹੜੀ ਹੈ 143 ਵੋਟਾਂ ਪੋਲ ਹੋਈਆਂ ਸੀ।
ਹੂੰ
ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ 107 ਵੋਟਾਂ ਹਾਸਲ ਕੀਤੀਆਂ। ਵਿਰੋਧੀ ਧਿਰ ਦੇ ਉਮੀਦਵਾਰ ਬੀਬੀ ਜਗੀਰ ਕੌਰ ਨੂੰ 33 ਵੋਟਾਂ ਤੇ ਸਬਰ ਕਰਨਾ ਪਿਆ, ਜਦਕਿ 3 ਵੋਟਾਂ ਰੱਦ ਹੋਈਆਂ ਸੀ ਜਿਨ੍ਹਾਂ ਤੇ ਜਾਂ ਤਾਂ ਟਿਕ ਡਬਲ ਹੋ ਗਿਆ ਸੀ ਜਾਂ ਸਟੈਂਪ ਜਿਹੜੀ ਹੈ ਉਹ ਗਲਤ ਲੱਗੀ ਸੀ, ਤਾਂ 3 ਵੋਟਾਂ ਰੱਦ ਹੋਈਆਂ ਸੀ, ਕੁੱਲ 143 ਵੋਟਾਂ ਪੋਲ ਹੋਈਆਂ ਸੀ।
ਹੂੰ
ਤਾਂ ਇਸ ਵਾਰੀ ਇਹ ਉਮੀਦ ਜਤਾਈ ਜਾ ਰਹੀ ਹੈ, ਜੋ ਹੁਣ ਤੱਕ ਮੈਂਬਰਾਂ ਦੀ ਹਾਜ਼ਰੀ ਹੈ 140 ਦੇ ਕਰੀਬ ਦੱਸੀ ਜਾ ਰਹੀ ਹੈ। ਹੁਣ 140 ਚੋਂ ਐਡਵੋਕੇਟ ਹਰਜਿੰਦਰ ਰਜਿੰਦਰ ਸਿੰਘ ਧਾਮੀ ਦੇ ਹਿੱਸੇ ਕਿੰਨੀਆਂ ਵੋਟਾਂ ਆਉਂਦੀਆਂ ਜਾਂ ਫਿਰ ਮਿੱਠੂ ਸਿੰਘ ਕਾਹਨੇਕੇ ਕਿੰਨੀਆਂ ਵੋਟਾਂ ਹਾਸਲ ਕਰ ਪੈਂਦੇ ਨੇ, ਕੀ ਪਿਛਲੀ ਵਾਰ ਦੀਆਂ 33 ਵੋਟਾਂ ਦੇ ਆંકੜੇ ਤੱਕ ਵਿਰੋਧੀ ਧਿਰ ਪਹੁੰਚ ਪਾਉਂਦਾ ਹੈ ਜਾਂ ਨਹੀਂ, ਜਾਂ ਫਿਰ ਐਡਵੋਕੇਟ ਰਜਿੰਦਰ ਸਿੰਘ ਧਾਮੀ, ਜਿਸ ਤਰ੍ਹਾਂ ਇਸ ਵਾਰ ਦਾਅਵਾ ਕੀਤਾ ਜਾ ਰਿਹਾ ਹੈ ਸ਼੍ਰੋਮਣੀ ਕਮੇਟੀ ਮੈਂਬਰਾਂ ਵੱਲੋਂ, ShiromaniAkaliDal ਨਾਲ ਜੁੜੇ ਮੈਂਬਰਾਂ ਵੱਲੋਂ ਕਿ ਇਸ ਵਾਰ ਵੋਟਾਂ ਦਾ ਫਰਕ ਵਧੇਗਾ, ਐਡਵੋਕੇਟ ਰਜਿੰਦਰ ਸਿੰਘ ਧਾਮੀ ਦੀ ਵੋਟਾਂ ਦੀ ਗਿਣਤੀ ਹੋਰ ਵਧੇਗੀ, ਕਿਉਂਕਿ 23 ਦੇ ਮੁਕਾਬਲੇ 2024 ਚ ਵੋਟਾਂ ਵੱਧ ਸੀਗੀਆਂ ਐਡਵੋਕੇਟ ਰਜਿੰਦਰ ਸਿੰਘ ਧਾਮੀ ਦੀਆਂ, ਔਰ ਇਸ ਵਾਰ ਇਹ ਉਮੀਦ ਜਤਾਈ ਜਾ ਰਹੀ ਹੈ, ਦਾਅਵਾ ਕੀਤਾ ਜਾ ਰਿਹਾ ਹੈ ਕਿ ਐਡਵੋਕੇਟ ਰਜਿੰਦਰ ਸਿੰਘ ਧਾਮੀ ਦੇ ਵੋਟਾਂ ਦੀ ਗਿਣਤੀ ਹੋਰ ਜ਼ਿਆਦਾ ਵਧੂਗੀ, ਕਿਉਂਕਿ ਉਹ ਪੰਥ ਪ੍ਰਵਾਨਿਤ ਆਗੂ ਨੇ, ਹਲੀਮੀ ਹੈ, ਨਿਮਰਤਾ ਹੈ, ਜ਼ਮੀਨ ਨਾਲ ਜੁੜੇ ਆਗੂ ਨੇ, ਔਰ ਜੋ ਸੇਵਾਵਾਂ ਨੂੰ ਲੇਖੇ ਆਈ ਹੈ, ਚਾਹੇ ਉਹ ਵੱਖ-ਵੱਖ ਸ਼ਤਾਬਦੀਆਂ ਰਹੀ ਹੈ, ਚਾਹੇ ਉਹ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਹੈ, ਜਾਂ ਫਿਰ ਹੜ੍ਹਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਵੱਲੋਂ ਜਿਸ ਤਰ੍ਹਾਂ ਜ਼ਮੀਨੀ ਪੱਧਰ ਤੇ ਪਹੁੰਚ ਕੇ ਲੰਗਰ ਤੋਂ ਸ਼ੁਰੂ ਕੀਤੀ ਗਈ ਸੇਵਾ, ਸੁੱਕਾ ਰਾਸ਼ਨ, ਰੋਜ਼ਾਨਾ ਵਰਤੋਂ ਦੀ ਅਵਸਥਾ ਜਾਂ ਇਸ ਵੇਲੇ ਡੀਜ਼ਲ ਵੰਡਿਆ ਜਾ ਰਿਹਾ ਹੈ, 20 ਕਰੋੜ ਦਾ ਬਜਟ ਜਿਹੜਾ ਉਹ ਰਾਖਵਾਂ ਰੱਖਿਆ ਗਿਆ ਹੈ ਹੜ੍ਹ ਪੀੜਤਾਂ ਦੀ ਮਦਦ ਦੇ ਲਈ, ਬੀਜ ਵੰਡੇ ਜਾ ਰਹੇ ਹੈ, 5 ਬੀਜ ਕੇਂਦਰ ਜਿਹੜੇ ਹੈ ਉਹ ਸਥਾਪਿਤ ਕੀਤੇ ਗਏ, ਤੋਂ ਹਰ ਪੱਖੋਂ ਹੜ੍ਹਾਂ ਦੇ ਵਿੱਚ ਵੀ ਬੜੀ ਸ਼ਾਨਦਾਰ ਸੇਵਾ ਜਿਹੜੀ ਹੈ, ਸਿਹਤ ਅਤੇ ਸਿੱਖਿਆ ਦੇ ਖੇਤਰ 'ਚ ਵੀ ਸੇਵਾਵਾਂ ਨਿਭਾਈਆਂ ਜਾ ਰਹੀ ਹੈ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 1920 ਦੇ ਵਿੱਚ ਇੱਕ ਵੱਡੇ ਸੰਘਰਸ਼, ਅਨੇਕਾਂ ਕੁਰਬਾਨੀਆਂ, ਸ਼ਹਾਦਤਾਂ ਤੋਂ ਬਾਅਦ ਹੋਂਦ ਵਿੱਚ ਆਈ ਸੀ।
ਹੂੰ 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 ਹੂੰ
ਮਹੰਤਾਂ ਤੋਂ ਗੁਰੂ ਘਰ ਆਜ਼ਾਦ ਕਰਵਾਏ ਗਏ ਸੀ, ਤੋਂ ਗੁਰੂ ਘਰਾਂ ਦਾ ਪ੍ਰਬੰਧ ਸੁਚਾਰੂ ਢੰਗ ਦੇ ਨਾਲ ਚਲਾਉਣ ਦੇ ਲਈ, ਸਿੱਖੀ ਦੇ ਪ੍ਰਚਾਰ ਪ੍ਰਸਾਰ ਦੀ ਸੇਵਾ ਨਿਭਾਉਣ ਦੇ ਲਈ ਸ਼੍ਰੋਮਣੀ ਕਮੇਟੀ ਦਾ ਗਠਨ ਕੀਤਾ ਗਿਆ ਸੀ, ਔਰ ਉਦੋਂ ਤੋਂ ਲੈ ਕੇ ਹੁਣ ਤੱਕ ਵੱਖ-ਵੱਖ ਪ੍ਰਧਾਨ ਜਿਹੜੇ ਰਹੇ ਨੇ, ਪਰ ਐਡਵੋਕੇਟ ਰਜਿੰਦਰ ਸਿੰਘ ਧਾਮੀ ਜੋ ਲਗਾਤਾਰ ਪੰਜਵੀਂ ਵਾਰ ਅੱਜ ਪ੍ਰਧਾਨ ਬਣਨ ਜਾ ਰਹੇ ਨੇ, ਉਹਨਾਂ ਦੀ ਇੱਕ ਬਹੁਤ ਵੱਡੀ ਖੂਬੀ ਹੈ ਕਿ ਉਹ ਵਿਰੋਧੀਆਂ ਨੂੰ ਵੀ ਆਪਣੇ ਨਾਲ ਲੈ ਕੇ ਚੱਲਦੇ ਨੇ। ਤੋਂ ਇਹੀ ਕਾਰਨ ਹੈ ਕਿ ਲਗਾਤਾਰ ਪੰਜਵੀਂ ਵਾਰ ShiromaniAkaliDal ਵੱਲੋਂ ਸਮੂਹ ਮੈਂਬਰਾਂ ਵੱਲੋਂ ਉਹਨਾਂ ਦੇ ਨਾਮ ਤੇ ਮੋਹਰ ਲਗਾਈ ਗਈ ਹੈ।
ਬਿਲਕੁਲ ਮਨਿੰਦਰ, ਵੈਸੇ ਦੇਖਿਆ ਜਾਏ ਤਾਂ ਦੇਸ਼ ਦੁਨੀਆ ਵਿੱਚ ਇਹ ਪਹਿਲੀ ਵਾਰ ਹੈ, ਮਤਲਬ ਇਹ ਇੱਕ ਵਿਲੱਖਣ ਧਰਮ ਸਾਡਾ ਸਿੱਖ ਧਰਮ ਹੈਗਾ ਜਿਹਦੇ ਵਿੱਚ ਜਿਹੜੀ VOTING ਹੁੰਦੀ ਹੈ, ਅਸੀਂ ਦੇਖਦੇ ਹਾਂ ਕਿ ਹਰ ਸਾਲ ਵੋਟਾਂ ਪੈਂਦੀਆਂ।
ਪਰ ਹੁਣ ਨਜ਼ਰ ਸਿਰਫ ਇਸ ਗੱਲ ਤੇ ਬਣੀ ਹੈ।
ਇੱਕ ਵਿਲੱਖਣਤਾ ਸਿੱਖ ਧਰਮ ਦੇ ਨਿਵੇਕਲਾਪਣ ਵੀ ਹੈ, ਇੱਕ ਵਿਲੱਖਣਤਾ ਵੀ ਹੈ ਕਿ ਹਰ ਸਾਲ ਬੜੇ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਪ੍ਰਧਾਨ ਦੀ ਚੋਣ ਜਿਹੜੀ ਹੈ ਉਹ ਕੀਤੀ ਜਾਂਦੀ ਹੈ। ਵਿਰੋਧੀ ਧਿਰ ਮੰਗ ਕਰਦੀ ਹੈ ਕਿ ਵੋਟ ਪਾਓ ਤਾਂ ਵੋਟ ਵੀ ਪਾਈ ਜਾਂਦੀ ਹੈ। ਜਿਵੇਂ ਤੁਸੀਂ ਦੱਸਿਆ ਪਹਿਲਾਂ ਵੀ 2 ਸਾਲ ਜਿਹੜੀ ਹੈ ਵੋਟ ਪੈ ਚੁੱਕੀ ਹੈ ਤੇ ਬੜੇ ਵੱਡੇ ਮਾਰਜਨ ਦੇ ਨਾਲ ਹਰਜਿੰਦਰ ਸਿੰਘ ਧਾਮੀ ਜਿਹੜੇ ਨੇ ਉਹ ਪਹਿਲਾਂ ਵੀ 2 ਵਾਰ ਲਗਾਤਾਰ ਜਿਹੜੇ ਨੇ ਪ੍ਰਧਾਨ ਬਣੇ ਨੇ, ਉਸ ਤੋਂ ਪਹਿਲਾਂ ਵੀ ਬਣ ਚੁੱਕੇ ਨੇ, ਹੁਣ ਪੰਜਵੀਂ ਵਾਰ ਤੁਸੀਂ ਜਿਵੇਂ ਦੱਸਿਆ ਕਿ ਬਣਨ ਜਾ ਰਹੇ ਨੇ। ਇਹ ਇੱਥੇ ਕਿੰਨਾ ਕੁ ਮੀਡੀਆ ਹੋਰ ਜਿਹੜਾ ਦੂਰ ਦਰਾਡਿਓਂ ਵੀ ਪਹੁੰਚਿਆ ਹੋਇਆ ਹੈਗਾ, ਕਿਸ ਤਰ੍ਹਾਂ ਦੀ ਇੱਥੇ ਜਿਹੜਾ ਚਹਿਲ ਪਹਿਲ ਵੇਖਣ ਨੂੰ ਮਿਲ ਰਹੀ ਹੈ, ਕਿਸ ਤਰ੍ਹਾਂ ਦਾ ਇੱਥੇ ਜਿਹੜਾ ਹੈਗਾ ਇੱਕ ਤਰੀਕੇ ਨਾਲ ਜਿਹੜਾ ਇੱਕ ਕਿਉਰਿਓਸਿਟੀ ਦੇਖਣ ਨੂੰ ਮਿਲ ਰਹੀ ਹੈ ਕਿ ਕੌਣ ਪ੍ਰਧਾਨ ਹੋਏਗਾ। ਹਾਲਾਂਕਿ ਕਾਫੀ ਹੱਦ ਤੱਕ ਕਲੀਅਰ ਹੈ ਕਿ ਹਰਜਿੰਦਰ ਸਿੰਘ ਧਾਮੀ ਰਿਪੀਟ ਕਰ ਜਿਹੜੇ ਆ ਉਹ ਕਰਨ ਜਾ ਰਹੇ ਨੇ ਜਾਂ ਕਰ ਸਕਦੇ ਨੇ, ਪਰ ਇੱਥੇ ਇੱਕ ਖੂਬਸੂਰਤੀ ਵੀ ਹੈ ਸਿੱਖ ਧਰਮ ਦੀ ਕਿ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਪ੍ਰਧਾਨ ਹਰ ਸਾਲ ਚੁਣਿਆ ਜਾਂਦਾ ਹੈ ਤੇ ਜੇ ਵੋਟ ਪਾਉਣ ਦੀ ਮੰਗ ਹੁੰਦੀ ਤਾਂ ਵੋਟ ਵੀ ਪਵਾਈ ਜਾਂਦੀ ਹੈ।
ਬਿਲਕੁਲ, ਅਸੀਂ ਤੁਹਾਡੇ ਸਵਾਲ ਦੇ ਜਵਾਬ 'ਚ ਸਭ ਤੋਂ ਪਹਿਲਾਂ ਮੈਂ ਤਸਵੀਰ ਤੇਜਾ ਸਿੰਘ ਸਮੁੰਦਰੀ ਹਾਲ ਦੇ ਬਾਹਰ ਦੀ, ਯਾਨੀ ਕਿ ਸ਼੍ਰੋਮਣੀ ਕਮੇਟੀ ਦਫ਼ਤਰ ਦੀ ਸਾਂਝੀ ਕਰ ਰਿਹਾ, ਜਿੱਥੇ ਖਾਸੀ ਚਹਿਲ ਪਹਿਲ ਹੈ। ਸਵੇਰ ਤੋਂ ਹੀ ਰੌਣਕਾਂ ਦੇਖਣ ਨੂੰ ਮਿਲ ਰਹੀਆਂ ਨੇ, ਜਿੱਥੇ ਵੱਖ-ਵੱਖ ਮੈਂਬਰ ਆਪਣੇ ਹਲਕਿਆਂ ਤੋਂ ਆਏ ਨੇ ਤਾਂ ਉਹਨਾਂ ਦੇ ਨਾਲ ਉਹਨਾਂ ਦੇ ਸਮਰਥਕ ਪਹੁੰਚੇ ਨੇ। ਖਾਸ ਤੌਰ ਤੇ ਐਡਵੋਕੇਟ ਰਜਿੰਦਰ ਸਿੰਘ ਧਾਮੀ ਦੇ ਹਲਕੇ ਤੋਂ ਸਮਰਥਕ ਕਾਫੀ ਵੱਡੀ ਗਿਣਤੀ 'ਚ ਪਹੁੰਚੇ ਨੇ। ਜਦੋਂ ਬੀਤੇ ਕੱਲ ShiromaniAkaliDal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਹੇਠ ShiromaniAkaliDal ਨਾਲ ਜੁੜੇ ਮੈਂਬਰਾਂ ਦੀ ਮੀਟਿੰਗ ਤੇਜਾ ਸਿੰਘ ਸਮੁੰਦਰੀ ਹਾਲ 'ਚ ਕੀਤੀ ਗਈ, ਜਾਂ ਫਿਰ ਇਸ ਤੋਂ ਪਹਿਲਾਂ ਵੀ ਪਿਛਲੇ ਕੁਝ ਦਿਨਾਂ 'ਚ ਵੱਖ-ਵੱਖ ਸ਼ਹਿਰਾਂ ਜਾ ਕੇ ਸੁਖਬੀਰ ਸਿੰਘ ਬਾਦਲ ਵੱਲੋਂ ਮਾਝਾ, ਮਾਲਵਾ, ਦੁਆਬਾ ਦੇ ਮੈਂਬਰਾਂ ਦੇ ਨਾਲ ਵੱਖੋ ਵੱਖਰੀ ਮੀਟਿੰਗਾਂ ਕੀਤੀਆਂ ਗਈਆਂ, ਉਹਨਾਂ ਦੀ ਰਾਏ ਲਈ ਗਈ, ਉਹਨਾਂ ਨਾਲ ਸਲਾਹ ਮਸ਼ਵਰਾ ਕੀਤਾ ਗਿਆ। ਔਰ ਬੀਤੇ ਕੱਲ ਜਦੋਂ ਐਡਵੋਕੇਟ ਰਜਿੰਦਰ ਸਿੰਘ ਧਾਮੀ ਦੇ ਨਾਮ ਦਾ ਐਲਾਨ ਕੀਤਾ ਗਿਆ ਤਾਂ ਉਦੋਂ ਹੀ ਇਹ ਤਸਵੀਰ ਸਾਫ਼ ਹੋ ਗਈ ਸੀ ਕਿ ਐਡਵੋਕੇਟ ਰਜਿੰਦਰ ਸਿੰਘ ਧਾਮੀ ਮੁੜ ਤੋਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਚੁਣੇ ਜਾਣਗੇ। ਲਗਾਤਾਰ ਪੰਜਵੀਂ ਵਾਰ ਉਹਨਾਂ ਦੇ ਨਾਂ ਤੇ ਮੋਹਰ ਲੱਗ ਚੁੱਕੀ, ਸਿਰਫ ਰਸਮੀ ਐਲਾਨ ਬਾਕੀ।
ਠੀਕ ਹੈ, ਠੀਕ ਹੈ ਮਨਿੰਦਰ, ਤੁਸੀਂ ਲਗਾਤਾਰ ਬਣੇ ਰਹੋ ਇੱਥੇ, ਆਪਾਂ ਤੁਹਾਡੇ ਕੋਲ ਫੇਰ ਆਵਾਂਗੇ ਤੇ ਥੋੜੀ ਦੇਰ ਦੇ ਵਿੱਚ ਅਸੀਂ ਦੇਖਦੇ ਹਾਂ ਕਿ VOTING ਪ੍ਰਕਿਰਿਆ ਕੰਪਲੀਟ ਹੋਏਗੀ, ਫਿਰ ਉਸ ਤੋਂ ਬਾਅਦ ਵੋਟਾਂ ਦੀ ਗਿਣਤੀ ਹੋਏਗੀ ਤੇ ਫਿਰ ਪ੍ਰਧਾਨਗੀ ਦਾ ਜਿਹੜਾ ਐਲਾਨ ਫਾਰਮਲ ਤੌਰ ਦੇ ਉੱਪਰ ਜਿਹੜਾ ਉਹ ਕਰ ਦਿੱਤਾ ਜਾਏਗਾ।